ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ ਤੇ ਨੇੜੇ ਸਾਦਕ ਸ਼ਹਿਰ ਆ ਜਾਂਦਾ। ਤੇ ਭਾਊ ਸਰਵਨ ਦੇ ਘਰੇ ਦੋ ਅੱਜ ਤੁਹਾਨੂੰ ਜਾਨਵਰ ਵਿਖਾਉਣੇ, ਇੱਕ ਸੂਈ ਸੂਣ ਵਾਲੀ ਝੋਟੀ ਤੇ ਇੱਕ ਸੱਜਣੋ ਤੁਹਾਡੇ ਕੰਮ ਦੀ ਵਹਿੜ। ਵਹਿੜ ਬਹੁਤ ਟੌਪ ਦੀ ਆ। ਕੀ ਲੇਖਾ ਜੋਖਾ ਸਾਰਾ ਭਾਊ ਤੋਂ ਸਾਂਝਾ ਕਰਦੇ ਤੁਹਾਡੇ ਨਾਲ। ਜਿਹੜਾ ਵੀ ਪਸ਼ੂ ਪਸੰਦ ਆ ਜਾਂਦਾ ਸੱਜਣੋ, ਰਿਕੁਐਸਟ ਬੇਨਤੀ ਹੁੰਦੀ ਹੈ ਕਿ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਤੇ ਆਜੋ ਭਾਊ ਤੋਂ ਲੈਨੇ ਆਪਾਂ ਡਿਟੇਲ। ਥਣ ਲੇਵੇ ਦੀ ਕੁਆਲਿਟੀ ਝੋਟੀ ਦੀ ਵੀ ਸੱਜਣੋ ਚੈੱਕ ਕਰਨ ਵਾਲੀ ਆ, ਚਵਾਈ ਵਾਲਾ ਥਣ ਆ, ਕਿੰਨੇ ਦਿਨ ਇਹਦੇ ਬਾਕੀ ਆ, ਸਾਰੀ ਜਾਣਕਾਰੀ ਲਵਾਂਗੇ। ਆਜੋ ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਹੋਊਗਾ। ਹਾਂ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਮੇਰਾ ਦਾਤੇ ਦੀਆਂ, ਤੁਸੀਂ ਸੁਣਾਓ?
ਹੋਰ ਕਿਰਪਾ, ਮੈਂ ਨਾ ਕਿਰਪਾ ਬਾਬੇ ਦੀ।
ਚੜ੍ਹਦੀ ਕਲਾ ਨਾ? ਐਡਰੈਸ
ਪਿੰਡ ਗੁਲਾਮ ਪਤਰਾ, ਜ਼ਿਲ੍ਹਾ ਫਿਰੋਜ਼ਪੁਰ, ਬਾਹਠ ਅੱਠ ਬਿਆਲੀ ਇਕੱਤੀ ਛੇ ਅਠਾਸੀ
ਨੰਬਰ ਜੀ ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ।
ਅਠਾਸੀ।
ਤੇ ਆਹ ਵੈੜ ਸੂਆ ਕਿਹੜਾ?
ਦੂਜਾ
ਦੂਜਾ ਸੂਆ ਸੂੰਦੀ ਆ।
ਹੂੰ ਵੀਹ ਕਿਲੋ।
ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ ਵਾ? ਪਹਿਲਾਂ ਨੇ ਵੀਹ ਕਿਲੋ ਦੁੱਧ ਦਿੱਤਾ, ਦੂਜਾ ਸੂੰਦੀ ਆ।
ਹੂੰ ਇਹ ਮਸਟੈਂਗ ਦੀ,
ਅੱਛਾ, ਆਪ ਇਹ ਮਸਟੈਕ ਦੀ ਆ।
ਮਸਟੈਂਗ ਦੀ
ਤੇ ਗੱਭਣ ਕਿਹੜੇ ਤੋਂ ਆ?
ਉਹ ਯਾਰ ਕੀ ਵਰਲਡ ਵਾਈਡ ਮਸਟੈਂਗ
ਅੱਛਾ, ਉਹਦਾ ਚੱਲ ਆਪਾਂ ਪਰਚੀ ਵਿਖਾ ਦਿਆਂਗੇ ਜਿਹੜਾ ਵੀ ਲਊਗਾ ਹਨਾ।
ਪੰਜ ਪੰਜ ਸੌ ਤਰੇਹਠ ਦਾ ਸੀਮਨ ਲੱਗ।
ਆਪਾਂ ਨੂੰ ਰਕੇ ਮੰਨ ਲਾ ਡਿਟੇਲ ਲਿਖ ਕੇ ਦਿੱਤੀ ਇਹਦੇ ਮਾਲਕਾਂ ਨੇ ਹਨਾ, ਸਾਰੀ ਫੋਟੋ ਖਿੱਚ ਕੇ ਲਿਆਏ ਹੋ।
ਹਾਂ, ਪਰਚੀ ਫੋਟੋ ਖਿੱਚ ਕੇ ਲਿਆਏ ਆਪਾਂ।
ਦਿਨ ਕਿੰਨੇ ਲੈ ਜੂ?
ਇਹ ਹਫਤਾ ਲੈ ਜੀ ਕੋਈ
ਲੈ ਜੂਗੀ ਹਨਾ। ਠੰਡੀ ਠੁੰਡੀ ਬਹੁਤ ਆ
ਬੜੀ ਬੜੀ
ਤੇ ਥਣ ਚਵਾਈ ਵਾਲਾ, ਗਾਂ ਬੜੇ ਕੰਮ ਦੀ ਆ ਹਨਾ।
ਥਣ ਬਹੁਤ ਚੰਗਾ ਲੱਗਾ ਬੜੇ
ਤੇ ਤੋਰ ਕਰਾਈਏ ਚੈੱਕ ਇਹਦੀ?
ਬਿਲਕੁਲ।
ਲਿਆਓ ਸ਼ਾਹ ਜੀ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ। ਦੂਜਾ ਸੂਆ ਸੂੰਦੀ ਵੈੜ ਭਾਊ ਸਰਵਣ ਕੋਲੇ ਆਈ ਆ। ਤੇ ਪੱਖ ਤੁਸੀਂ ਵੇਖਿਓ, ਕਿਉਂਕਿ ਉਮਰ ਵੀ ਹਜੇ ਬੱਚਿਆਂ ਵਾਲੀ ਆ ਤੇ ਸੂਆ ਦੂਜਾ। ਮੂੰਹ ਤੋਂ ਗੈਸ ਲਾਇਓ ਵੀ ਹਜੇ ਛੋਟੀ ਉਮਰ ਦੀ ਆ। ਚੱਲ ਪੁੱਤ, ਕੱਢਿਆ ਗੇੜਾ ਇੱਕ ਵਾਰ। ਤੇ ਲੇਵਾ ਬਹੁਤ ਬਣਾਊਗੀ ਸੱਜਣੋ, ਕਿਉਂਕਿ ਖੁੱਲਾ ਡੁੱਲਾ ਲੇਵਾ ਹਜੇ ਤਾਂ ਇਹਨੇ ਸਟਾਰਟ ਕੀਤਾ ਭਰਨਾ ਕਰਮਾਂ ਵਾਲੀ ਨੇ।
ਲੋਲੀ ਪੋਲੀ ਵੈੜ ਹੈ, ਲੋਲੀ ਪੋਲੀ ਵੈੜ ਹੈ।
ਹੈ ਹਾਂ, ਲੋਲੀ ਪੋਲੀ ਲਹੂ ਪਾਣੀ ਵਾਲੀ ਹੈ ਨਾ,
ਜਾਨਵਰ ਜਾਨਵਰ ਰੰਗ ਬੇ ਰੱਤ ਪਿੱਤ ਵਾਲੀ ਵੈੜ ਲੈਨੇ ਆਪਾਂ।
ਚਮਕ। ਠੀਕ ਆ, ਥਣ ਵੀ ਗੁੱਲ ਆ ਪੂਰਾ ਹਨਾ।
ਫੁੱਲ ਬਹੁਤ ਮਾੜਾ ਪਸ਼ੂ ਸੰਧੂ ਵਾਲੇ ਅੱਡੇ ਤੇ ਨਹੀਂ ਆਵੇਗਾ, ਠੀਕ ਹੈ?
ਠੀਕ ਆ ਜੀ, ਠੀਕ ਆ ਭਾਊ ਜੀ,
ਹੀਰਾ ਪਸ਼ੂ ਆਵੇਗਾ, ਹੀਰਾ।
ਓਕੇ,
ਤੇ ਹੀਰੇ ਬੰਦੇ ਲੈਂਦੇ ਆ ਆਪਣੇ ਪਸ਼ੂ, ਠੀਕ ਹੈ?
ਠੀਕ ਆ।
ਇਹਨਾਂ ਨੂੰ ਕਿਹੜੀਆਂ ਗੱਲਾਂ ਕਰਨ ਵਾਲਾ ਯਾਰ, ਬਹੁਤ ਸਿਆਣੀ।
ਬਹੁਤ ਚੰਗੀ ਵਹਿੜ ਆ ਹਨਾ।
ਨਾਲੇ ਸੀਮਨ ਬਹੁਤ ਕੰਮ ਦਾ ਲੱਗਿਆ, ਆਪ ਬੜੇ ਸੀਮਨ ਕੰਮ ਦੀ।
ਹਾਂ ਹਾਂ, ਵਾਕਿਆ ਯਾਰ, ਥਣ ਵੇਖ ਨਾ ਮੱਝ ਵਾਲਾ,
ਮਾਰ ਜਲਵੇ
ਤੇ ਚਵਾਈ ਤਾਂ ਟਿੱਪੀ ਟੁੱਪੀ ਹੋਊਗੀ ਤਾਂ ਸਵਾਦ ਆ ਗਿਆ ਹੋਣਾ।
ਜਵਾਏ ਦਾ ਮੈਂ ਕਾਹਦੀ ਕਿਹੜੀ ਗੱਲ ਕਰਨਾ।
ਤੇ ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਓਕੇ ਸ਼ਾਹ ਜੀ, ਮੁੱਲ ਇਹਦਾ ਸੱਜਣੋ ਫੋਨ ਤੇ।
ਹਾਂ, ਮੁੱਲ ਜ਼ਿਆਦਾ ਨਹੀਂ ਹੋਵੇਗਾ, ਕਿਉਂਕਿ ਲੋਕ ਜਿਹੜੇ ਕਮੈਂਟ ਕਮੈਂਟ ਕਰਦੇ ਆਪੇ ਫੋਨ ਲਾ ਲੈਣਗੇ, ਆਪਾਂ ਕਨੈਕਟ ਦੱਸ ਦਿਆਂਗੇ, ਠੀਕ ਹੈ?
ਹਾਂਜੀ, ਠੀਕ ਆ, Okay okay okay,
rate ਬਿਲਕੁਲ ਜਾਇਜ਼ ਹੁੰਦੇ ਆ ਆਪਣੇ ਪਸ਼ੂਆਂ ਦੇ।
ਠੀਕ ਆ। ਤੇ ਆ ਝੋਟੀ ਸੂਆ?
ਦੂਜਾ
ਦੂਜਾ ਸੂਆ, ਦਿਨ ਕਿੰਨੇ ਲੈਂਦੀ ਏ? ਦਿਨ ਲੈ ਜੂ ਅਜੇ ਦਸ ਹਨਾ।
ਦਿਨ ਲੈ ਜੇਗੀ ਦਸ।
ਠੀਕ ਆ,
ਪਹਿਲਾਂ ਨੇ ਬਾਰਾਂ ਕਿਲੋ ਦੁੱਧ ਪਾਇਆ ਸੀ।
ਪਹਿਲਾਂ ਨੇ ਬਾਰਾਂ ਕਿਲੋ ਕੱਢੀ ਇਹਨੂੰ ਵੀ ਬਾਹਰ, ਤੇ ਟਿੱਪਣ ਟੁੱਪਣ ਤੇ ਭਾਰ ਲੋ।
ਕੁਆਲਿਟੀ ਬਹੁਤ ਚੰਗੀ।
ਓਕੇ,
ਓਕੇ ਓਕੇ, ਗਰੰਟੀ।
ਠੀਕ ਆ। ਸੱਜਣੋ, ਦੂਜਾ ਸੂਆ, ਪਹਿਲਾਂ ਨੇ ਬਾਰਾਂ ਕਿਲੋ ਦੁੱਧ ਪਾਇਆ, ਤੇ ਏਰੀਏ ਜਿਹੜੇ ਦਾ ਮਾਲ ਹੁੰਦਾ ਭਾਊ ਹਰਾਂ ਕੋਲੇ ਤਕਰੀਬਨ ਦੁੱਧ ਵਾਲਾ ਹੀ ਹੁੰਦਾ।
ਕੋਸਟਲ ਏਰੀਏ ਦਾ ਮਾਲ ਹੈ ਆਪਣਾ।
ਹਾਂ, ਤੇ ਸਾਰੀ ਇੱਕ ਰੰਗ ਕਾਲੀ ਆ ਝੋਟੀ, ਇਹ ਵੀ ਨੋਟ ਕਰ ਲਓ। ਤੁਰਦੀ ਨੇ ਲੇਵਾ ਸੋਹਣਾ ਵਿਖਾਇਆ, ਤੇ ਬਾਕੀ ਹਜੇ ਦਿਨ ਦਸ ਪਏ ਆ। ਘੁਮਾ ਲਓ, ਵੇਖੋ ਸੱਜਣੋ, ਬਾਰਾਂ ਕਿਲੋ ਦੁੱਧ ਤਾਂ ਐਤਕੀ ਵੀ ਪਾਜੂ।
ਜ਼ਿਆਦਾ ਪਾਇਆ
ਠੀਕ ਆ,
ਕੀ ਕਿਲੋ ਗਾਜਰ ਖਾਧੀ।
ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ ਇਹਦੀ ਕਰ ਲਓ ਚੈੱਕ। ਤੁਰਦੀ ਲੇਵਾ ਸੋਹਣਾ ਵਿਖਾਉਂਦੀ ਆ, ਤੇ ਬਾਕੀ ਹਜੇ ਹਾਂ ਬਾਕੀ ਕੁਆਲਿਟੀ ਜਿੰਨੀ ਹੈ।
ਥਣ ਬੜਾ ਕੰਮ ਦਾ ਚਵਾਈ ਵਾਲਾ। ਜਿਹੜਾ ਬੰਦਾ ਪਾਰਖੂ ਹੈ ਨਾ, ਉਹਨੂੰ ਪਤਾ ਲੱਗਣਾ ਹੀ।
ਹਾਂ, ਵੀ ਇਹ ਮੈਂ ਬਣ ਕੇ ਸੂਗੀ ਹਨਾ।
ਸੁਨਿਆਰਾ, ਜਿਹੜਾ ਸੁਨਿਆਰਾ ਨਾ, ਉਹਨੂੰ ਪਤਾ ਲੱਗਣਾ ਹੀ।
ਠੀਕ ਆ,
ਮੈਂ ਤਾਂ ਅੱਗੋਂ ਵੀ ਉਹਨਾਂ ਵਾਲੇ ਵਾ ਪੱਟੇਗੀ, ਮਗਰੋਂ ਵੀ।
ਝੋਟੀ ਚੰਗੀ ਆ।
ਹਾਂ, ਸਾਰੀ ਚੰਗੀ ਸਿੰਘ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਇੱਕੋ ਹੀ ਲੱਖ।
ਇੱਕ ਲੱਖ ਰੁਪਈਆ ਦੀ ਡਿਮਾਂਡ ਆ, ਤੇ ਮੌਕੇ ਤੇ
ਹਾਂ, ਮਾਨ ਤਾਨ ਕਰ ਦਿਆਂਗੇ।
ਓਕੇ ਰਿਪੋਰਟ ਰਹੂਗਾ।
Okay report.
ਠੀਕ ਆ, ਧੰਨਵਾਦ। ਲਓ ਵੀ ਸੱਜਣੋ, ਇੱਕ ਲੱਖ ਰੁਪਈਆ ਦਾ ਡਿਮਾਂਡ ਤੈਅ ਕਰਤੀ ਆ ਭਾਊ ਨੇ, ਤੇ ਬਾਕੀ ਤੁਹਾਡਾ ਸੌਦਾ ਕਿੱਥੇ ਹੋ ਜਾਂਦਾ ਉਹ ਤੁਹਾਡੀ ਤਕਦੀਰ ਤੇ ਡਿਪੈਂਡ ਰਹੂਗਾ।
ਛੋੜ ਛੋੜ ਛੋੜ।
ਗਾਂ ਤੁਹਾਡੇ ਕੰਮ ਦੀ ਆ, ਜ਼ਰੂਰ ਕਨੈਕਟ ਕਰ ਲਿਓ। ਰੇਟ ਹੁਣ ਮੈਨੂੰ ਵੀ ਨਹੀਂ ਦੱਸਿਆ ਨੇ ਅਜੇ ਕੀ ਰੇਟ ਰੱਖਣਗੇ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖੋ।